ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਖਾਲਸਾ ਪ੍ਰਗਟ ਨੂੰ ਦਿਵਸ ਸਮਰਪਿਤ ਅੱਜ ਮੈਂ ਆਪ ਜੀ ਦੇ ਸਨਮੁਖ ਅੰਮ੍ਰਿਤ ਸੰਚਾਰ ਦਾ ਬਾਟਾ ਤਿਆਰ ਕਰਨ ਸਮੇਂ ਪੜ੍ਹੀਆਂ ਜਾਣ ਵਾਲੀਆਂ ਬਾਣੀਆਂ ਦੇ ਗੁਣਾਂ ਬਾਰੇ ਵਿਚਾਰਾਂ ਸਾਂਝੀਆਂ ਕਰਾਂਗੀ। ਵਿਚਾਰ ਸਾਂਝੀ ਕਰਨ ਤੋਂ ਪਹਿਲਾਂ ਆਓ ਸਭ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤ ਦੀਆਂ ਘੁੱਟਾਂ ਤਿਆਰ ਕਰਨ ਸਮੇਂ ਜਿੱਥੇ ਗੁਰੂ ਜੀ ਨੇ ਖੰਡਾ ਵਰਤਿਆ, ਬਾਟਾ ਵਰਤਿਆ, ਜਲ ਵਰਤਿਆ, ਪਤਾਸੇ ਵਰਤੇ, ਉੱਥੇ ਗੁਰੂ ਜੀ ਨੇ ਪੰਜ ਬਾਣੀਆਂ ਵੀ ਪੜ੍ਹੀਆਂ। ਇਹਨਾਂ ਚਾਰੇ ਚੀਜ਼ਾਂ ਦੇ ਨਾਲ ਅੰਮ੍ਰਿਤ ਨਹੀਂ ਲੱਗਿਆ, ਲੇਕਿਨ ਪੰਜਵੀਂ ਵਸਤੂ ਦੇ ਨਾਲ ਅੰਮ੍ਰਿਤ ਲੱਗਿਆ ਹੈ। ਅਸੀਂ ਸਤਿਕਾਰ ਵਜੋਂ ਆਖਦੇ ਹਾਂ ਅੰਮ੍ਰਿਤ ਬਾਣੀ। ਹੁਣ ਇਹ ਬਾਣੀ ਸਾਨੂੰ ਕੀ ਸਿਖਾ ਰਹੀ ਏ? ਸਤਿਗੁਰ ਜੀ ਨੇ ਜਪਜੀ ਸਾਹਿਬ ਪੜ੍ਹਿਆ। ਜਪਜੀ ਸਾਹਿਬ ਭਗਤੀ ਦਾ ਪ੍ਰਤੀਕ ਹੈ। ਜਾਪ ਸਾਹਿਬ ਪੜ੍ਹਿਆ, ਜਾਪ ਸਾਹਿਬ ਸ਼ਕਤੀ ਦਾ ਪ੍ਰਤੀਕ ਹੈ। ਤਵ ਪ੍ਰਸਾਦ ਸਵਈਏ ਪੜ੍ਹੇ, ਇਹ ਵਿਰਾਗ ਦਾ ਪ੍ਰਤੀਕ ਹੈ। ਤਾਂ ਹਮਰੀ ਕਰੋ ਹੱਥ ਦੈ ਰੱਛਾ, ਚੌਪਈ ਸਾਹਿਬ ਪੜ੍ਹਿਆ, ਇਹ ਬੇਨਤੀ ਤੇ ਨਿਮਰਤਾ ਦਾ ਪ੍ਰਤੀਕ ਹੈ। ਤੇ ਆਨੰਦ ਸਾਹਿਬ ਪੜ੍ਹਿਆ ਤੇ ਸਤਿਗੁਰ ਜੀ ਕਹਿੰਦੇ ਯਾਦ ਰੱਖਿਓ, ਇਹ ਸ਼ੁਕਰਾਨੇ ਦਾ ਪ੍ਰਤੀਕ ਹੈ। ਸਤਿਗੁਰ ਜੀ ਕਹਿੰਦੇ ਇਹ ਪੰਜੇ ਬਾਣੀਆਂ ਮੈਂ ਤਾਂ ਪੜ੍ਹੀਆਂ, ਇਹ ਪੰਜੇ ਬਾਣੀਆਂ ਮੈਂ ਤਾਂ ਪੜ੍ਹੀਆਂ ਕਿ ਇਹ ਪੰਜੇ ਗੁਣ ਤੇਰੇ ਅੰਦਰ ਆ ਜਾਵੇ, ਤੇਰੇ ਅੰਦਰ ਭਗਤੀ ਆ ਜਾਵੇ। ਗੁਰੂ ਕਾ ਸਿੱਖ ਹੋਵੇ ਤੇ ਨਿਤਨੇਮ ਵੀ ਨਾ ਕਰੇ, ਗੁਰੂ ਕਾ ਸਿੱਖ ਹੋਵੇ ਤੇ ਅੰਮ੍ਰਿਤ ਵੇਲਾ ਨਾ ਸਾਂਭੇ, ਗੁਰੂ ਕਾ ਸਿੱਖ ਹੋਵੇ ਤੇ ਆਪਣੇ ਜੀਵਨ ਵਿੱਚ ਗੁਰਬਾਣੀ ਵੀ ਨਾ ਪੜ੍ਹੇ। ਇੱਕ ਵਾਰ ਭਾਈ ਨੰਦ ਲਾਲ ਜੀ ਹੁਣਾਂ ਨੂੰ ਕਿਸੇ ਨੇ ਪੁੱਛਿਆ ਕਿ ਜਿਸ ਦਿਨ ਤੁਸੀਂ ਅੰਮ੍ਰਿਤ ਦੀਆਂ ਘੁੱਟਾਂ ਛਕੀਆਂ ਤਾਂ ਸਭ ਤੋਂ ਪਹਿਲਾਂ ਕਿਸ ਚੀਜ਼ ਦਾ ਤਿਆਗ ਕੀਤਾ? ਤੇ ਭਾਈ ਨੰਦ ਲਾਲ ਜੀ ਹੁਣਾਂ ਨੇ ਬੜੇ ਪਿਆਰ ਅਤੇ ਸਤਿਕਾਰ ਨਾਲ ਆਖਿਆ, ਜਿਸ ਦਿਨ ਮੈਂ ਅੰਮ੍ਰਿਤ ਦੀਆਂ ਘੁੱਟਾਂ ਛਕੀਆਂ ਸੀਗੀਆਂ, ਮੈਂ ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਦੀ ਨੀਂਦ ਦਾ ਤਿਆਗ ਕੀਤਾ। ਉਸ ਦਲਿੱਦਰਤਾ ਨੂੰ ਆਪਣੇ ਅੰਦਰੋਂ ਬਾਹਰ ਕੱਢਿਆ। ਸਤਿਗੁਰ ਜੀ ਕਹਿੰਦੇ, ਮੈਂ ਤੈਨੂੰ ਜਾਪ ਸਾਹਿਬ ਦਿੱਤਾ ਪੁੱਤਰ, ਇਸ ਵਿੱਚੋਂ ਸ਼ਕਤੀ ਲੈਣੀ ਹੈ, ਆਪਣੇ ਅੰਦਰ ਸ਼ਕਤੀ ਧਾਰਨ ਕਰ, ਤੇਰੇ ਅੰਦਰ ਸ਼ਕਤੀ ਆਵੇ ਬਾਹਰਲਿਆਂ ਦੁਸ਼ਮਣਾਂ ਦੇ ਨਾਲ ਲੜਨ ਵਾਸਤੇ ਵੀ ਤੇ ਅੰਦਰਲਿਆਂ ਦੁਸ਼ਮਣਾਂ ਦੇ ਨਾਲ ਲੜਨ ਵਾਸਤੇ ਵੀ। ਤੈਨੂੰ ਤਵ ਪ੍ਰਸਾਦ ਸਵਈਏ ਦਿੱਤੇ ਕਿ ਤੇਰੇ ਅੰਦਰ ਵਿਰਾਗ ਆਵੇ, ਵਿਰਾਗ ਆਵੇ, ਅੱਜ ਮੈਂ ਨਿਤਨੇਮ ਨਹੀਂ ਕੀਤਾ, ਵਿਰਾਗ ਆਵੇ, ਅੱਜ ਮੈਂ ਗੁਰਦੁਆਰੇ ਨਹੀਂ ਗਿਆ, ਵਿਰਾਗ ਆਵੇ, ਮੇਰਾ ਸਿਮਰਨ ਘਟ ਗਿਆ, ਮੇਰੀ ਬੰਦਗੀ ਘਟ ਗਈ। ਸਤਿਗੁਰ ਜੀ ਕਹਿੰਦੇ ਤੇਰੇ ਅੰਦਰ ਵਿਰਾਗ ਵੀ ਹੋਣਾ ਚਾਹੀਦਾ ਹੈ। ਚੌਥੀ ਗੱਲ, ਤੇਰੇ ਅੰਦਰ ਨਿਮਰਤਾ ਹੋਵੇ। ਨਿਮਰਤਾ ਨਾਲ ਤੂੰ ਸਤਿਗੁਰ ਜੀ ਅੱਗੇ ਅਰਦਾਸ ਕਰੇ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਨਿਮਰਤਾ ਨਾਲ ਤੂੰ ਸਤਿਗੁਰ ਜੀ ਅੱਗੇ ਬੇਨਤੀਆਂ ਕਰੇ, ਅਰਦਾਸਾਂ ਕਰੇ ਤੇ ਗੁਰੂ ਮਾਲਕ ਤੇਰੀ ਬੇਨਤੀਆਂ ਨੂੰ ਪ੍ਰਵਾਨ ਕਰੇ ਤੇ ਤੂੰ ਦੋਵੇਂ ਹੱਥ ਜੋੜ ਕੇ ਆਖੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਮਾਲਕ ਜੀ ਨੇ ਇਹ ਪੰਜੇ ਬਾਣੀਆਂ ਪੜ੍ਹੀਆਂ ਤੇ ਇਹ ਪੰਜੇ ਗੁਣ ਤੇਰੇ ਅੰਦਰ ਪਾ ਦਿੱਤੇ। ਤੇ ਸਤਿਗੁਰ ਜੀ ਇੱਕ ਹੋਰ ਗੱਲ ਕਹਿੰਦੇ ਕਿ ਇਹ ਬਾਣੀ ਅਡੋਲ ਹੈ। ਜਦੋਂ ਇਸ ਬਾਣੀ ਨੂੰ ਪੜ੍ਹਿਆ ਗਿਆ ਤੇ ਇਸ ਦਾ ਅੰਮ੍ਰਿਤ ਤਿਆਰ ਹੋਇਆ। ਜਦੋਂ ਇਹ ਅੰਮ੍ਰਿਤ ਨੂੰ ਤੂੰ ਛਕੇਂਗਾ, ਤੂੰ ਵੀ ਅਡੋਲ ਬਣ ਜਾਵੇਂਗਾ। ਤੁਸੀਂ ਰੋਜ਼ ਪੜ੍ਹਦੇ ਹੀ ਹੋਵੋਗੇ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਸਤਿਗੁਰ ਜੀ ਕਹਿੰਦੇ, ਇਹ ਬਾਣੀ ਨਾ ਤਾਂ ਆਪ ਡੋਲਦੀ ਹੈ, ਤੇ ਜਦੋਂ ਇਸ ਬਾਣੀ ਦਾ ਅੰਮ੍ਰਿਤ ਤਿਆਰ ਹੋਇਆ, ਜੋ ਇਸ ਅੰਮ੍ਰਿਤ ਦੀਆਂ ਘੁੱਟਾਂ ਤੂੰ ਛਕੇਂਗਾ, ਤੂੰ ਵੀ ਕਦੇ ਡੋਲੇਂਗਾ ਨਹੀਂ। ਇਹ ਦੁੱਖ, ਸੁੱਖ, ਘਾਟੇ, ਵਾਧੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰੇਗਾ, ਕਦੇ ਉਸ ਪਰਮਾਤਮਾ ਨੂੰ ਉਲਾਂਭੇ ਨਹੀਂ ਦੇਗਾ। ਅੰਮ੍ਰਿਤ ਤਿਆਰ ਕਰਨ ਵਾਲੇ ਪੰਜਵੀਂ ਵਸਤੂ ਸਤਿਗੁਰ ਜੀ ਨੇ ਬਾਣੀ ਨੂੰ ਵਰਤਿਆ ਹੈ ਤੇ ਬਾਣੀ ਵਿੱਚੋਂ ਸਾਨੂੰ ਇਹ ਪੰਜੇ ਗੁਣ ਸਿਖਾਏ। ਆਓ ਅੱਜ ਆਪਾਂ ਵੀ ਇੱਕ ਪ੍ਰਣ ਕਰੀਏ ਕਿ ਇਹ ਪੰਜੇ ਗੁਣਾਂ ਨੂੰ ਅਸੀਂ ਵੀ ਧਾਰਨ ਕਰੀਏ। ਇੰਨੀਆਂ ਹੀ ਖਾਲਸੇ ਪ੍ਰਗਟ ਦਿਵਸ ਨੂੰ ਸਮਰਪਿਤ ਵਿਚਾਰਾਂ ਕਰਦਿਆਂ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਸਭ ਸੰਗਤ ਬਖਸ਼ਣਯੋਗ ਹੋ, ਬਖਸ਼ ਲੈਣਾ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।